ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਤੇ ਨਵੀਆਂ ਉਮੀਦਾਂ ਲੈ ਕੇ ਆਵੇ। ਲਓ ਜੀ, ਅੱਜ ਜਿਹੜੇ ਤੁਹਾਡੇ ਲਈ ਆਪਾਂ ਕੱਟ ਪੀਸ ਲੈ ਕੇ ਆਏ ਆ, ਉਹ ਲੈ ਕੇ ਆਏ ਜੀ ਪਲੇਨ ਚ barcod ਦੇ। ਪਹਿਲੀ ਵਾਰ ਤੁਹਾਨੂੰ barcod ਦੇ ਆਪਾਂ ਜਿਹੜੇ ਕੱਟ ਪੀਸ ਦੇ ਰਹੇ ਹਾਂਗੇ ਜੀ। ਜਿਹੜਾ ਸਟੱਫ ਬਿਲਕੁਲ ਪਲੇਨ ਨਹੀਂ ਹੋਊ, ਉਹਦੇ ਵਿੱਚ ਲਾਈਨਿੰਗ ਬਣੀ ਹੁੰਦੀ ਹੈ। ਕਲੋਜ਼ ਤੋਂ ਦਿਖਾ ਦਿਓ, ਕਲੋਜ਼ ਤੋਂ ਦਿਖਾ ਦਿਓ ਕਾਕੀ। ਐਦਾਂ ਇਹਦੇ ਵਿੱਚ ਲਾਈਨਿੰਗ ਜਿਹੀ ਬਣੀ ਹੁੰਦੀ ਹੈਗੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈਗਾ ਕਾਟਨ ਦਾ, ਬਹੁਤ ਵਧੀਆ ਸਟੱਫ ਹੈਗਾ ਜੀ। ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਜੇ ਹੋਣਗੇ। ਤੇ ਕਲਰ, ਹਰ ਇੱਕ ਕਲਰ ਅਵੇਲੇਬਲ ਹੈਗਾ ਇਹਦੇ ਵਿੱਚ, ਬਟ ਲਾਈਟ ਜੇ ਕਲਰ ਨੇ ਸਾਰੇ, ਡਾਰਕ ਕਲਰ ਨਹੀਂ ਮਿਲੂਗਾ। ਤੇ ਇਹਨਾਂ ਦੇ ਉੱਤੇ ਤੁਸੀਂ ਵਰਕ ਕਰਵਾਓ, ਪੇਂਟ ਕਰਵਾਓ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਪੇਂਟਿੰਗ ਵਗੈਰਾ। ਤੇ ਭੈਣਾਂ ਅੱਜ ਕੱਲ੍ਹ ਜੋ ਸ਼ਿੰਦੀ ਵਰਕ ਦੇ ਜਾਂ ਪੱਥਰ ਟਾਂਕੇ ਦੇ ਵਰਕ ਖੁਦ ਕਰ ਰਹੀਆਂ ਨੇਗੀਆਂ, ਐਦਾਂ ਤੁਸੀਂ ਆਪਣੀ ਇੰਬੋਡਰੀ ਕਰ ਸਕਦੇ ਹੋ, ਕਰਵਾ ਸਕਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋ। ਤੁਸੀਂ ਪਲੇਨ ਸੂਟ ਲੈ ਸਕਦੇ ਹੋ, ਵਰਕ ਕਰਵਾ ਕੇ ਲੈ ਸਕਦੇ ਹੋਗੇ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਜਿੱਦਾਂ ਵੀ ਉੱਦਾਂ ਲੈ ਸਕਦੇ ਹੋਗੇ। ਤੇ ਜਿਹੜਾ ਇਹਨਾਂ ਦਾ ਪ੍ਰਾਈਜ਼ ਹੈ, ਪ੍ਰਾਈਜ਼ ਰਹੂਗਾ 100 ਰੁਪਏ ਪਰ ਮੀਟਰ, 500 ਰੁਪਏ ਦਾ ਪੂਰਾ ਪ੍ਰੋਪਰ ਸੂਟ ਬਣ ਜੂਗਾ ਜੀ ਤੁਹਾਡਾ barcod ਦਾ। ਬਹੁਤ ਸੋਹਣਾ, ਬਹੁਤ ਸੋਹਣਾ ਸਟੱਫ ਹੈਗਾ ਜੀ ਬਿਲਕੁਲ। ਤੇ ਇਹਨਾਂ ਦੇ ਵਿੱਚ ਆਪਾਂ ਸੂਟ ਵੀ ਰੈਡੀ ਕਰਵਾਵਾਂਗੇ ਜ਼ਰੂਰ, ਤੁਹਾਡੇ ਲਈ ਰੈਡੀ ਕਰਵਾ ਕੇ ਵੀ ਦਿਖਾਵਾਂਗੇ, ਬਟ ਤੁਸੀਂ ਪਲੇਨ ਵੀ ਸਾਡੇ ਕੋਲੋਂ ਲੈ ਸਕਦੇ ਹੋ ਤੇ ਆਪਣੀ ਚੁਆਇਸ ਦਾ ਵਰਕ ਵੀ ਕਰਵਾ ਸਕਦੇ ਹੋ। ਆਪਣੀ ਪਿਕਸ ਵਗੈਰਾ ਭੇਜ ਕੇ, ਸਕਰੀਨਸ਼ਾਟ, ਤਾਂ ਤੁਸੀਂ ਸਾਡੇ ਤੋਂ ਲੈ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਕਹਿੰਦੇ ਹੋਗੇ ਵਰਕ ਇੱਦਾਂ ਦਾ ਕਰਾਓ, ਸੇਮ ਤੁਹਾਨੂੰ ਉੱਦਾਂ ਦਾ ਕਰਾਂਗੇ, ਉਹਨਾਂ ਨਾਲ ਉਹ ਜੋ ਤੁਸੀਂ ਪਿਕਸ ਭੇਜੋਗੇ ਉਹਦੇ ਨਾਲੋਂ ਬੈਟਰ ਕਰਕੇ ਦੇਵਾਂਗੇ। ਤੇ ਲਓ ਜੀ, ਇਹ ਸਾਰੇ ਇਹਦੇ ਕਲਰ ਰਹਿਣਗੇ ਜੀ barcod ਦੇ, ਬੜੇ ਪਿਆਰੇ ਪਿਆਰੇ ਜਿਹੇ ਕਲਰ ਨੇ ਜੀ ਸਾਰੇ। 100 ਰੁਪਏ ਪਰ ਮੀਟਰ ਰਹੂਗਾ ਜੀ। ਤੇ ਸਿਰਫ 500 ਰੁਪਏ ਦਾ ਇਹ ਸੂਟ ਤੁਹਾਨੂੰ ਮਿਲੂਗਾ। ਸਿਰਫ 500 ਰੁਪਏ ਦਾ barcod ਦਾ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਬਹੁਤ ਪਿਆਰਾ ਜਿਹਾ ਫੈਬਰਿਕ ਹੈਗਾ ਜੀ ਕਾਟਨ ਦਾ, ਰਲਾ ਬਿਲਕੁਲ ਵੀ ਨਹੀਂ ਹੈਗਾ ਇਹਦੇ ਵਿੱਚ, ਬਿਲਕੁਲ ਪਿਓਰ ਕਾਟਨ ਰਹੂਗੀ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਇਹ ਮਾਲ ਹੈਗਾ, ਫੈਬਰਿਕ ਲੈ ਕੇ ਆਏ ਆ ਤੁਹਾਡੇ ਲਈ। ਦੇਖੋ ਜੀ, ਇੱਕ ਨਾਲ ਦੇ ਦੋ ਦੋ, ਤਿੰਨ ਤਿੰਨ, ਪੰਜ ਪੰਜ ਸੂਟ ਤੁਸੀਂ ਲੈ ਸਕਦੇ ਹੋਗੇ। ਬੁਟੀਕ ਵਾਲੀਆਂ ਭੈਣਾਂ ਲੈ ਸਕਦੇ ਹੋਗੇ ਤੁਸੀਂ, ਤੇ ਵਰਕ ਕਰਨ ਦੇ ਲਈ, ਪੇਂਟਿੰਗ ਕਰਨ ਦੇ ਲਈ, ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਜੀ। ਲਓ ਜੀ, ਫਟਾਫਟ ਆਰਡਰ ਬੁੱਕ ਕਰਿਓ। barcod ਦੇ cut piece ਬਹੁਤ ਸੋਹਣਾ ਸਟੱਫ ਹੈ, ਸੌਫਟ ਵਾਲਾ ਸਟੱਫ ਹੈ। ਇੱਕ ਨਾਲ ਦੇ ਕਈ ਕਈ ਪੀਸ ਹੈਗੇ ਨੇ ਜੀ, ਇਹ ਇੱਕ ਨਾਲ ਦੇ ਕਾਫੀ ਪੀਸ ਹੈਗੇ ਨੇ ਜੀ। ਕਲਰ ਵੀ ਬੜੇ ਪਿਆਰੇ ਪਿਆਰੇ ਜਿਹੇ ਨੇਗੇ, ਸਮਰ ਦੇ ਅਕੋਰਡਿੰਗ ਹੀ ਹੈਗੇ ਨੇ ਸਾਰੇ ਕਲਰ। ਲਓ ਜੀ, ਜਿਹੜਾ ਕਲਰ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬੜੇ ਸੋਹਣੇ ਸੋਹਣੇ ਕਲਰ ਨੇ ਜੀ, ਸੇਮ ਹੀ ਜਿਹੇ ਨੇ ਕਲਰ ਸਾਰੇ।
ਉੱਪਰ ਹੀ ਆ ਗਏ ਨੇ ਜਿਹੜੇ ਨੀਚੇ ਵਾਲੇ ਤਾਂ।
ਲਓ ਜੀ, ਦੋ ਦੋ ਜਣਿਆਂ ਦਾ ਵੀ ਸੂਟ ਬਣ ਜੂਗਾ ਜੀ। ਕਾਫੀ ਵੀ ਹੈਗੇ ਨੇ, 7-7 8-8 ਮੀਟਰ ਵੀ ਹੈਗਾ, 4 ਮੀਟਰ ਦਾ। ਹਾਂ, ਇਹ ਵੱਡੇ ਨੇ ਸਾਰੇ, ਤੇ ਤੁਸੀਂ ਜਿੰਨਾ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਬਾਟਮ ਵਗੈਰਾ ਮੈਚਿੰਗ ਕਰਵਾਉਣੇ ਚਾਹੁੰਦੇ ਹੋ barcod ਦੇ ਵਿੱਚ, ਉਹ ਵੀ ਹੋ ਜਾਣਗੀਆਂ ਜੀ। ਸੂਟ ਲੈਣਾ ਚਾਹੁੰਦੇ ਹੋ, ਸੂਟ ਲੈ ਸਕਦੇ ਹੋਗੇ। 100 ਰੁਪਏ ਪਰ ਮੀਟਰ, 500 ਰੁਪਏ ਦਾ ਪ੍ਰੋਪਰ ਸੂਟ ਬਣ ਜਾਂਦਾ ਜੀ। ਆਪਣਾ ਨੰਬਰ ਹੈ 9253115036, 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਿਓ ਜੀ। ਤੇ ਇਹ ਰਹਿ ਗਏ, ਹੋ ਗਏ ਜੀ ਪਲੇਨ ਦੇ ਕੱਟ ਪੀਸ, ਤੇ ਜਲਦੀ ਹੀ ਤੁਹਾਡੇ ਲਈ ਪ੍ਰਿੰਟ ਦੇ ਇੰਨੇ ਕੁ ਸੋਹਣੇ ਕੱਟ ਪੀਸ ਲੈ ਕੇ ਆਵਾਂਗੇ। ਪਹਿਲਾਂ ਤੁਸੀਂ ਇਹਨਾਂ ਨੂੰ ਵਧੀਆ ਰਿਸਪੌਂਸ ਦਿਓ ਭੈਣੋ, ਫਟਾਫਟ ਆਰਡਰ ਬੁੱਕ ਕਰੋ ਤੇ ਉਸ ਤੋਂ ਬਾਅਦ ਤੁਹਾਡੇ ਲਈ ਨਵੀਂ ਨਵੀਂ ਚੀਜ਼ਾਂ ਅਸੀਂ ਇੱਦਾਂ ਹੀ ਲੈ ਕੇ ਆਉਂਦੇ ਰਹਾਂਗੇ। Thank you ਜੀ।